ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਬਈ ਸਭ ਦੇ ਘਰ ਬਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਭਾਈ ਤੇ ਤੇ ਵੀਰੇ ਹੁਣ ਤੁਹਾਡਾ ਭਰਾ ਥੋੜ੍ਹਾ ਜਿਹਾ ਲੋਟ ਹੋਇਆ, ਵਿੱਚ ਦੀ ਹੋ ਜਾਂਦਾ ਵੀਰੇ ਥੋੜ੍ਹਾ ਜਿਹਾ ਮਾਈਂਡ 'ਤੇ ਫਿਰ ਟੈਨਸ਼ਨ ਜਿਹੀ ਪੈ ਜਾਂਦੀ ਹੈ, ਤਾਂ ਫਿਰ ਥੋੜ੍ਹਾ ਜਿਹਾ ਹੋ ਜਾਂਦਾ। ਚਲੋ ਸੌ ਘਰ ਦੀਆਂ ਪ੍ਰੋਬਲਮਾਂ ਨੇ ਬਈ, ਨਹੀਂ ਦੱਸ ਸਕਦਾ ਕਿਸੇ ਨੂੰ, ਹੈ ਨਾ, ਸਮਝ ਹੀ ਸਕਦੇ ਹੋ ਤੁਸੀਂ ਭਰਾ। ਅਤੇ ਆਹ ਨੇ ਬਈ ਕਬੂਤਰ ਆਪਣੇ ਸੇਲ, ਵੱਡੇ ਨੇ ਅਤੇ ਐਤਕੀ ਬਈ ਤੁਹਾਨੂੰ ਆਫਰ ਹੈ, ਠੀਕ ਹੈ। ਕੋਈ ਪੰਜ ਹਜ਼ਾਰ ਜੋੜੀ ਨਹੀਂ ਕੋਈ, ਠੀਕ ਹੈ, ਦਸ ਹਜ਼ਾਰ ਜੋੜੀ ਨਹੀਂ, ਜਮਾਂ ਜਾਇਜ਼ ਰੇਟ 'ਤੇ ਹੈ। ਰੇਟ ਮੈਂ ਵਿੱਚ ਤੁਹਾਨੂੰ ਜੋੜੀਆਂ ਦਾ ਦੱਸ ਦੂੰਗਾ, ਠੀਕ ਆ, ਅਤੇ ਤੁਸੀਂ ਆਪ ਦੇਖ ਲਿਓ ਵੀ ਕੀ ਰੇਟ ਹੈ ਜੋੜੀਆਂ ਦਾ, ਠੀਕ ਆ। ਅਤੇ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਇਹਨਾਂ 'ਚ ਕਬੂਤਰੀਆਂ ਕਿੰਨੀਆਂ ਨੇ, ਇੱਕ, ਦੋ ਅਤੇ ਤਿੰਨ, ਚਾਰ, ਪੰਜ, ਠੀਕ ਹੈ, ਪੰਜ ਕਬੂਤਰੀਆਂ ਨੇ, ਇੱਕ, ਦੋ, ਤਿੰਨ, ਠੀਕ ਹੈ, ਚਾਰ, ਪੰਜ, ਛੇ, ਇੱਕ, ਸੱਤ, ਸੱਤ ਕਬੂਤਰ ਨੇ ਅਤੇ ਹਾਂ ਇੱਕ ਉਹ ਬੈਠੀ ਹੈ, ਸੱਤ ਕਬੂਤਰ ਨੇ, ਸੱਤ ਹੀ ਕਬੂ ਕਬੂਤਰੀਆਂ ਨੇ, ਠੀਕ ਹੈ। ਸੱਤ ਸੱਤ ਚੌਦਾਂ, ਚੌਦਾਂ ਨੇ ਬਈ ਕਬੂਤਰ ਕਬੂਤਰੀਆਂ ਵੱਡੇ, ਠੀਕ ਹੈ। ਅਤੇ ਵਿੱਚ ਨੇ ਬਈ ਦੋ ਪੱਠੇ ਜਿਹੜੇ ਮਤਲਬ ਹਜੇ ਨਵੇਂ ਨੇ ਬਈ, ਇੱਕ ਦਾ ਪਿਓ ਚਾਰ ਬਾਈਆਂ ਵਧਿਆ ਹੋਇਆ, ਠੀਕ ਹੈ, ਟੀਰਾ ਬੱਚਾ, ਬੜਾ ਸੋਹਣਾ ਚੰਗਾ ਬੱਚਾ, ਠੀਕ ਹੈ। ਅਤੇ ਦੂਜਾ ਖੱਟੀਆਂ ਅੱਖਾਂ ਦਾ, ਉਹ ਆਪਣੇ ਬਾਈ ਬਾਪੂ ਜਾਂਟੇ ਆਲਮ ਵਾਲੇ ਵਾਲੇ ਦਾ, ਕਾਲ ਪੂਛੇ ਦਾ, ਠੀਕ ਹੈ। ਅਤੇ ਜੇ ਕਹਿੰਦੇ ਤਾਂ ਹੁਣ ਤੁਹਾਨੂੰ ਇਕੱਲੀ ਇਕੱਲਾ ਜੋੜੀ ਦਿਖਾ ਦਿੰਦਾ ਅਤੇ ਰੇਟ ਜਮਾਂ ਜਾਇਜ਼ ਹੋਣਗੇ ਬਾਈ, ਜਮਾਂ ਜਾਇਜ਼, ਠੀਕ ਹੈ, ਜਿਹੜੇ ਤੁਹਾਨੂੰ ਮਤਲਬ ਤੁਹਾਡੇ ਰੇਂਜ 'ਚ ਹੋਣ, ਭਾਅ 'ਚ ਹੋਣ। ਥੋੜ੍ਹੀ ਜਿਹੀ ਮੈਂ ਨਾ ਮਤਲਬ ਥੋੜ੍ਹਾ ਜਿਹਾ ਛਾਂ 'ਚ ਲੈ ਜਿਹ 'ਚ ਮੈਨੂੰ ਪਤਾ ਲੱਗ ਜੇ ਵੀ ਹਾਂ ਵੀਡੀਓ ਕਿਵੇਂ ਬਣੀ ਜਾਂਦੀ ਹੈ। ਚੰਗਾ, ਥੋੜ੍ਹਾ ਜਿਹਾ ਹੋਲਡ ਰੱਖਿਓ। ਛੇ ਬਾਜ਼ੀਆਂ ਵਧਿਆ ਹੋਇਆ ਬਈ, ਕਹਿਰ ਦੀਆਂ ਵੀ ਦੂਸਰ ਦੀਆਂ ਵੀ, ਠੀਕ ਹੈ। ਉਹਦੀ ਪੱਠੀ ਹੈ ਡੱਬੀ, ਠੀਕ ਹੈ। ਪਿਛਲੀ ਵਾਰ ਵਾਲਿਆਂ 'ਚੋਂ ਸਿਰਫ ਇੱਕ ਇਹੀ ਜੋੜੀ ਬਚੀ ਸੀ। ਬਾਕੀ ਹੁਣ ਰੇਟ ਜਮਾਂ ਜਾਇਜ਼ ਲਾਵਾਂਗੇ, ਕੋਈ ਨਜਾਇਜ਼ ਰੇਟ ਨਹੀਂ, ਠੀਕ ਹੈ। ਗਰੀਬ ਤੋਂ ਗਰੀਬ ਬੰਦਾ ਵੀ ਖਰੀਦ ਸਕਦਾ, ਪਰ ਇਹ ਆਫਰ ਸਿਰਫ ਤੁਸੀਂ ਐਂ ਹਿਸਾਬ ਲਾ ਲਓ ਵੀਡੀਓ ਪੈਣ ਤੋਂ ਸਿਰਫ ਦੋ ਦਿਨਾਂ ਦੇ ਵਿੱਚ ਵਿੱਚ ਹੈ, ਬਾਹਲੇ ਦੇ ਨਹੀਂ, ਸਿਰਫ ਦੋ ਦਿਨਾਂ ਦੇ ਵਿੱਚ ਵਿੱਚ ਹੈ। ਜਿਵੇਂ ਅੱਜ ਵੀਡੀਓ ਪੈ ਗਈ, ਠੀਕ ਹੈ, ਕੱਲ੍ਹ ਨੂੰ ਅਤੇ ਪਰਸੋਂ ਨੂੰ, ਸਿਰਫ ਦੋ ਦਿਨਾਂ ਦੇ ਵਿੱਚ ਵਿੱਚ ਹੈ। ਬੁਕਿੰਗ ਕਰਾ ਸਕਦੇ ਹੋ, ਠੀਕ ਹੈ। ਬੁਕਿੰਗ ਦੇ ਵਿੱਚ ਤੁਸੀਂ ਪੰਜ ਸੌ ਪਹਿਲਾਂ, ਠੀਕ ਹੈ, ਜਾਂ ਹਜ਼ਾਰ ਰੁਪਈਆ ਪਹਿਲਾਂ ਭੇਜ ਕੇ ਜਾਂ ਪੂਰੇ ਭੇਜ ਕੇ ਆਪਦਾ ਮੰਗਵਾ ਸਕਦੇ ਹੋ, ਠੀਕ ਹੈ। ਇਹ ਜੋੜੀ ਹੋਊਗੀ। ਹੁਣ ਕੱਲਾ ਕੱਲਾ ਕਹੋਗੇ ਦਿਖਾ ਦਿੰਦਾ, ਪਰ ਵੀਡੀਓ ਥੋੜ੍ਹੀ ਜਿਹੀ। ਆਹ ਰਸਤਾ ਖੱਟੀਆਂ ਅੱਖਾਂ ਦਾ ਬੱਚਾ ਇਹਦਾ ਮੈਂ ਡਾਇਆ, ਬੱਚਾ ਇਹਦਾ ਮੈਂ ਤੁਹਾਨੂੰ ਦਿਖਾਇਆ ਵੀ ਆ ਬਈ ਪਿਛਲੀਆਂ ਵੀਡੀਓ 'ਚ, ਠੀਕ ਹੈ। ਇੱਕ ਡੇਢ ਦਾ ਟਾਈਮ ਕਰੀ ਜਾਂਦਾ, ਠੀਕ ਹੈ, ਬਿਨਾਂ ਪਾਣੀ ਤੋਂ ਸੁੱਕਾ। ਉਹ ਬੱਚਾ ਵੀ ਸੇਲ ਕਰ ਦਾਂਗੇ। ਜਿਹੜਾ ਬੰਦਾ ਕਹਿੰਦਾ ਨਾ ਵੀ ਉੱਡਦੇ ਨਹੀਂ, ਉੱਡਦੇ ਨਹੀਂ, ਉੱਡਦੇ ਨਹੀਂ ਗਿੱਲ ਵਾਲੇ ਦਾ, ਠੀਕ ਆ, ਉਹ ਬੰਦਾ ਆ। ਓਹੋ, ਇੱਕ ਤਾਂ ਪੰਗਾ ਬਈ ਇਹਨਾਂ ਦਾ, ਜਦੋਂ ਇਹ ਹਿਲਾ ਜਾਂਦੀਆਂ ਨੇ ਨਾ ਉਦੋਂ। ਆਹ ਕਬੂਤਰੀ ਹੈ, ਟੀਰੀ ਹੈ ਬਈ, ਚਿੱਟੀ ਅੱਖਾਂ ਦੀ ਹੈ, ਡੱਬੀ ਹੈ, ਪੈਰ 'ਤੇ ਇਹਦੇ ਮੋਚ ਹੈ, ਠੀਕ ਹੈ। ਬੱਚਾ ਵੀ ਇਹਦਾ ਇਹਦੇ ਵਰਗਾ ਹੀ ਹੈ, ਲਾਲ ਚੀਨਾ ਜਿਹਾ ਉਹ, ਪਰ ਉਹਦੇ ਵੀ ਪੈਰਾਂ 'ਤੇ ਮੋਚ ਹੈ, ਠੀਕ ਹੈ। ਇੱਕ ਲੈ ਮਿੱਤਰੋ, ਦੂਜੀ ਜੋੜੀ ਉਹ ਸਰੋਂ ਫੁੱਲੀਆਂ ਅੱਖਾਂ ਦਾ ਕਬੂਤਰ ਹੈ, ਠੀਕ ਹੈ। ਇਹ ਬੱਚੇ ਕੱਢਦਾ ਵੀ ਕਾਲੇ ਸ਼ਾਹ ਹਰੀਆਂ ਅੱਖਾਂ ਦੇ। ਅਤੇ ਆਹ ਕਬੂਤਰੀ ਆ ਬਈ ਬਹਿਣੀਵਾਲ ਦੀ, ਠੀਕ ਹੈ, ਰਾਇਨ ਬਹਿਣੀਵਾਲ ਵਾਲੇ ਕਬੂਤਰਾਂ 'ਚੋਂ, ਠੀਕ ਹੈ। ਆਹ ਜੋੜੀ ਹੈ, ਹੁਣ ਤੁਹਾਨੂੰ ਦਿਖਾਉਣਾ ਇਕੱਲੇ ਇਕੱਲੇ, ਠੀਕ ਹੈ। ਮਾੜਾ ਜਲਦੀ ਜਲਦੀ ਦੇਖੀ ਚੱਲਿਓ। ਆਹ ਕਬੂਤਰ ਹੈ, ਕੈਂਚੀ ਲੱਗਿਆ ਹੋਇਆ, ਕਿਉਂ ਬਾਹਰ ਛੱਡਦਾ ਹੁੰਦਾ ਬਈ, ਠੀਕ ਹੈ। ਅਤੇ ਆਹ ਕਬੂਤਰ ਹੈ, ਹੁਣ ਦਿਖਾਉਣਾ ਕਬੂਤਰੀ ਤੁਹਾਨੂੰ। ਕਬੂਤਰੀ ਜਮਾਂ ਗਿਟਕੂ ਜੀ ਹੈ, ਕਬੂਤਰ ਠੰਡਾ, ਕਬੂਤਰੀ ਬਾਹਲੀ ਗਰਮ ਹੈ ਬਈ, ਤਾ ਪੂਰਾ ਵਧੀਆ। ਬੱਚਾ ਛੱਡਿਆ ਸੀਗਾ ਬਈ, ਪੰਜ ਕੁ ਵਜੇ ਬੱਚਾ ਬਈ ਥੋੜ੍ਹਾ ਜਿਹਾ ਬਾਹਰ, ਕਿਉਂ ਮੇਰਾ ਕੰਨੀ ਦੇ ਘਰ ਹੋਣ ਦੇ ਕਾਰਨ ਬਾਹਰ ਟਾਹਣੀ 'ਤੇ ਖੜ੍ਹ ਗਏ, ਟਾਹਣੀ 'ਤੇ ਇਹਨਾਂ ਨੇ ਵਿਦਿਆ ਨਹੀਂ ਸੀਗਾ, ਮਨਜ਼ੂਰ ਨਹੀਂ ਕੀਤਾ ਸੀ, ਠੀਕ ਹੈ। ਤਾਂ ਕਰਕੇ ਛਿੱਟਣੇ ਇਹਦੇ ਜਾਉਣੇ ਬਈ ਸਿਰ 'ਤੇ, ਠੀਕ ਹੈ। ਦੋ ਜੋੜੀਆਂ। ਲੈ ਮਿੱਤਰੋ, ਇੱਕ ਜੋੜੀ ਆਹ ਹੈ, ਚਿੱਟੀਆਂ ਅੱਖਾਂ ਦਾ ਕਬੂਤਰ ਹੈ, ਠੀਕ ਹੈ। ਇੱਕ ਪਾਸੇ ਇਹਦੇ ਦੀਵੇ ਹੈ, ਦੂਜੇ ਪਾਸੇ ਚਿੱਟੀ ਅੱਖ ਹੈ, ਇੱਧਰ ਦੀਵੇ ਹੈ, ਇੱਧਰ ਚਿੱਟੀ ਅੱਖ ਹੈ। ਆਹ ਕਬੂਤਰੀ ਉਹ ਹੈ ਜਿਹੜੀ ਮੀਂਹ ਰਾਣੇ ਜਿੱਤੀ ਸੀ ਆਪਣੀ, ਹੈ ਨਾ, ਉਹਦੀ ਸਗੀ ਭੈਣ ਹੈ ਇਹ, ਠੀਕ ਹੈ, ਮੀਂਹ ਰਾਣੇ ਵਾਲੀ, ਠੀਕ ਹੈ। ਇਹ ਵੀ ਵਿੱਚ ਹੀ ਚੱਲਣ ਦਿਓ। ਆਹ ਦੇਖ ਲਓ ਜੋੜੀ, ਹੁਣ ਤੁਹਾਨੂੰ ਕਬੂਤਰ ਦਿਖਾਉਣਾ ਮੈਂ। ਆਹ ਕਬੂਤਰ ਆ ਬਈ, ਠੀਕ ਹੈ। ਆਹ ਇਹਦੇ ਪੰਜੇ ਨੇ ਬਈ, ਗੂੜੇ ਲਾਲ ਜੇ, ਜਾਮਣੀ ਜੇ, ਠੀਕ ਹੈ। ਆਹ ਇਹਦੀ ਭੂਰੀ ਜੀ ਨੋਕ ਹੈ, ਠੀਕ ਹੈ। ਆਹ ਛੱਡਤਾ। ਲੈ ਹੁਣ ਦਿਖਾਉਣਾ ਤੁਹਾਨੂੰ ਕਬੂਤਰੀ।
ਇਹ ਜਿਹੜੀ ਆਪਣੀ ਮੀਂਹ ਰਾਣੇ ਕੱਲੀ ਰਹਿ ਕੇ ਜਿੱਤੀ ਸੀ ਬਈ, ਉਹਦੀ ਸਗੀ ਭੈਣ ਆ, ਇਹਦੇ ਛਿੱਟ ਹੈ, ਪਿਓ ਦੇ ਵੀ ਇਹਦੇ ਐਂ ਛਿੱਟ ਆ, ਜਮਾਂ ਆਪਦੇ ਪਿਓ ਤੇ ਗਈ ਆ ਬਈ। ਇਹਦੇ ਬੱਚੇ ਬਈ ਜਿਹੜੇ ਮਰਜ਼ੀ ਕਬੂਤਰ ਨਾਲ ਲਾ ਦਿਓ, ਇਹ ਬੱਚੇ ਬਈ ਫੇਲ ਹੁੰਦੇ ਨਹੀਂ। ਜਿਹੜਾ ਕਬੂਤਰ ਤੁਹਾਡਾ ਬੱਚੇ ਰੋਕਦਾ ਨਹੀਂ, ਠੀਕ ਹੈ, ਜਿਹਦੇ ਬੱਚੇ ਭੱਜਦੇ ਨੇ। ਆਹ ਦੇਖੋ ਬਾਬੇ ਜੰਟੇ ਵਾਲੇ ਦੀ ਵੀ, ਇਹ ਕੌਣੀ ਵਾਲਿਆਂ ਦੀ ਮਿੱਸ ਹੈ। ਬਾਪੂ ਜੰਟੇ ਵਾਲਾ ਹੋ ਗਿਆ ਤੇ ਬਾਪੂ ਕੌਣੀ ਵਾਲਾ, ਠੀਕ ਆ, ਉਹਨਾਂ ਦੀ ਮਿੱਸ ਹੈ। ਖੱਟੀਆਂ ਅੱਖਾਂ ਦੀ ਹੈ, ਠੀਕ ਹੈ, ਛੋਟੇ ਕੱਦ ਦੀ ਹੈ। ਇਹ ਕਬੂਤਰੀ ਹੋ ਗਈ, ਠੀਕ ਹੈ। ਇਹ ਹੋ ਗਏ ਬਈ ਆਪਣੇ ਤਿੰਨ ਜੋੜੇ। ਚੌਥੀ ਜੋੜੀ ਆਹ, ਠੀਕ ਹੈ, ਲਾਲ ਚੀਨਾ ਲਾਲ ਸਿਰਾ ਕਬੂਤਰ ਇਹ ਹੈ। ਇਹ ਬਈ ਗਾਮੀਵਾਲ ਤੋਂ ਆਇਆ ਸੀਗਾ, ਠੀਕ ਹੈ। ਲਾਸਟ ਬਾਜੀ ਹੋਈ ਹੈ ਜਦੋਂ, ਹਨਾ, ਉਦੋਂ ਇਹ ਡਿੱਗ ਪਿਆ ਸੀਗਾ ਘਮੇਰ 'ਚ, ਠੀਕ ਆ। ਆਹ ਕਬੂਤਰੀ ਆਪਣੇ ਘਰ ਦੀ ਆ ਪੱਠੀ, ਇਹਦੀ ਮਾਂ ਲਾਲ ਡੱਬੀ ਆ ਬਈ, ਠੀਕ ਹੈ। ਪਿਓਰ ਬਾਪੂ ਨਿੰਗ ਘਰਾਂਗਣੇ ਵਾਲਿਆਂ ਚੋਂ ਹੈ, ਠੀਕ ਹੈ। ਤੇ ਉਹਦੀ ਇਹ ਪੱਠੀ ਇੱਕੋ ਹੀ ਬਚੀ ਸੀ। ਇਹ ਦਾਣਿਆਂ 'ਤੇ ਵੀ ਬਈ ਸਾਢੇ ਛੇ ਛੇ ਦਾ ਟਾਈਮ ਕਰਦੀ ਰਹੀ ਹੈ। ਹੁਣ ਵੀ ਜਿਹਨੇ ਉਡਾਉਣੀ ਹੋਵੇ ਜਾ ਕੇ ਬੇਸ਼ੱਕ ਉਡਾ ਕੇ ਤਜਰਬਾ ਕਰ ਸਕਦਾ ਇਹਦਾ, ਠੀਕ ਹੈ। ਆਹ ਦੇਖ ਲਓ ਕਬੂਤਰੀ, ਇਹ ਸਾਰ ਛੱਡੀ ਹੋਈ ਹੈ ਕਿਉਂਕਿ ਬਈ ਇਹ ਵੱਡੀ ਹੋ ਰਹੀ ਹੈ ਕਬੂਤਰੀ। ਬੱਚੇ ਬਹੁਤ ਸੋਹਣੇ ਉੱਡਦੇ ਇਹਦੇ, ਪਰ ਉੱਡਦੇ ਹੌਲੀ ਹੌਲੀ ਨੇ। ਇਹ ਨਹੀਂ ਹੈਗਾ ਵੀ ਤੁਸੀਂ ਕਹੋ ਵੀ ਦੂਜੀ ਤੀਜੀ ਉਡਾਈ ਤੇ ਦਿਨ ਮਾਰ ਲੱਗ ਜਾਣਗੇ ਨਾ, ਠੀਕ ਹੈ। ਇਹ ਬਈ ਐਂ ਹਿਸਾਬ ਲਾ ਲਓ ਵੀ ਠੰਡੇ ਦੇ ਨਾਲੇ ਵੀ ਆ, ਮੱਸੇ ਦੇ ਨਾਲੇ ਵੀ ਆ ਤੇ ਲੋਆਂ ਵਾਲੇ ਵੀ ਆ। ਉਹ ਤੁਹਾਡੇ ਸਿਰ 'ਤੇ ਹੈ ਵੀ ਕਬੂਤਰ ਕਿਹੋ ਲਾਉਂਗੇ ਇਹਦੇ ਨਾਲ, ਠੀਕ ਹੈ। ਆਹ ਕਬੂਤਰ ਹੈ, ਠੀਕ ਹੈ, ਚਿੱਟੀਆਂ ਅੱਖਾਂ ਦਾ ਕਬੂਤਰ ਹੈ, ਠੀਕ ਆ। ਆਹ ਇਹਦੇ ਜਮਾਂ ਜਾਮਣੀ ਪੈਰ ਨੇ, ਠੀਕ ਆ। ਬਾਪੂ ਧੰਨੇ ਵਾਲਿਆਂ ਚੋਂ ਇਹ ਕਬੂਤਰ ਹੈ। ਇਹ ਜੋੜੀਆਂ ਹੋ ਗਈਆਂ ਹੁਣ ਆਪਣੀਆਂ ਚਾਰ ਜੋੜੀਆਂ ਹੋ ਗਈਆਂ, ਪੰਜਵੀਂ ਜੋੜੀ ਦਿਖਾ। ਤੇ ਲੈ ਮਿੱਤਰੋ, ਆਪਾਂ ਵੱਡਾ ਚੀਨਾ ਵੀ ਆਪਣਾ, ਠੀਕ ਹੈ, ਇਹ ਵੀ ਆਪਾਂ ਸੇਲ 'ਤੇ ਲਾਤਾ ਹੁਣ, ਠੀਕ ਆ। ਆਹ ਜੋੜੀ ਆ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈ, ਠੀਕ ਹੈ, ਤੇ ਚੀਨਾ ਕਬੂਤਰ ਆ। ਆਹ ਇਹਦੇ ਪਰ ਨੇ, ਠੀਕ ਆ। ਆਹ ਇਹਦੇ ਬਈ ਪੰਜੇ ਨੇ, ਪੂਛ ਦੇਖ ਲਓ, ਠੀਕ ਹੈ। ਆਹ ਇਹਦਾ ਸਟਰਕਚਰ ਹੈ। ਬੱਚੇ ਬਈ ਇੰਨੀ ਕੁ ਜ਼ਿਆਦਾ ਜ਼ੋਰ ਲਾਉਂਦੇ ਨੇ, ਰਹੇ ਰੱਬ ਦਾ ਨਾਂ। ਓ ਹੋ ਹੋ, ਵੱਡਾ ਕਬੂਤਰ ਸੀ, ਐਂ ਬਾਹਰ ਛੁੱਟ ਗਿਆ। ਚੱਲ ਕੋਈ ਨਾ, ਦੇਖੀ ਜਾਊਗੀ, ਬੋਚ ਕੇ ਨੇ ਵਾੜ ਲਾਂਗੇ ਅੰਦਰ। ਆਹ ਕਬੂਤਰੀ ਇਹਦੇ ਨਾਲ ਲਾਈ ਬਈ, ਜਿਹੜੀ ਹੁਣ ਲਾਈ ਆਪਾਂ, ਠੀਕ ਹੈ। ਪਹਿਲਾਂ ਹੋਰ ਲੱਗੀ ਹੋਈ ਸੀ। ਚਿੱਟੀਆਂ ਅੱਖਾਂ ਦੀ ਕਬੂਤਰੀ ਆ ਬਈ, ਠੀਕ ਹੈ।
ਕਬੂਤਰ ਠੰਡਾ, ਕਬੂਤਰੀ ਗਰਮ ਹੈ, ਠੀਕ ਹੈ। ਇੱਕ ਜੋੜੀ ਆਹ ਲੱਗੀ ਹੋਈ ਹੈ, ਛੇ ਜੋੜੀਆਂ ਹੋ ਗਈ। ਲੈ ਮਿੱਤਰੋ, ਇੱਕ ਜੋੜੀ ਆਹ ਹੈ, ਆਹ ਕਬੂਤਰ ਆ ਬਈ, ਚਿੱਟੀ ਛਾਤੀ ਹੈ ਇਹਦੀ, ਠੀਕ ਹੈ, ਤੇ ਸ਼ਾਹ ਕਬੂਤਰੀ ਲੱਗੀ ਇਹਦੇ ਨਾਲ, ਠੀਕ ਹੈ। ਇਹ ਕਬੂਤਰੀ ਉਹੀ ਆ ਬਈ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਬਾਈ ਜਿੱਤੀ ਹੋਈ ਆ, ਠੀਕ ਹੈ। ਹੁਣ ਤੁਹਾਨੂੰ ਦਿਖਾਉਣਾ ਮੈਂ, ਇਹ ਮੈਂ ਰੰਗ ਲਾਤਾ ਸੀ ਬਈ। ਆਹ ਕਬੂਤਰ ਹੈ, ਆਹ ਇਹਦੇ ਪੰਜੇ ਨੇ ਜਾਮਣੀ ਬਈ, ਠੀਕ ਹੈ, ਖੱਟੀਆਂ ਦਾ ਕਬੂਤਰ ਹੈ। ਤੇ ਆਹ ਸ਼ਾਹ ਅੱਖੀ ਕਬੂਤਰੀ ਆ ਬਈ, ਠੀਕ ਹੈ। ਇਹ ਹੁਣ ਕੈਂਚੀ ਲਾ ਰੱਖੀ ਆਪਾਂ, ਇੱਕ ਇੱਕ ਕੰਨੀ ਕੱਚੀ ਸੀ ਤਾਂ ਕਰਕੇ ਲਾਈ ਸੀ ਵੀ ਚੱਲ ਉਦੋਂ ਨੂੰ ਪਰਸਰ ਆ ਜੂਗੀ। ਆਹ ਦੇਖੋ ਆਪਣੀ ਬਈ ਉਧਰ ਵੱਢੀ ਹੁੰਦੀ ਆ, ਠੀਕ ਹੈ। ਠੱਲ ਆਪਾਂ ਲਾਤੀ ਸੀ ਬਈ ਇਹਦੇ ਪੈਰ ਚੋਂ, ਕਿਉਂ ਬਾਹਲਾ ਕਰਨ ਲੱਗ ਗਿਆ ਸੀ। ਇੱਕ ਯਾਰ ਮਿੱਤਰ ਸੀਗਾ, ਉਹ ਬਾਹਲਾ ਹਾੜੇ ਪੈ ਗਿਆ ਸੀਗਾ ਬਈ ਮੈਨੂੰ ਦੇ, ਮੈਨੂੰ ਦੇ, ਮੈਨੂੰ ਦੇ, ਤਾਂ ਕਰਕੇ ਮੈਨੂੰ ਲਾਉਣੀ ਪੈ ਗਈ ਬਈ। ਤੇ ਹੁਣ ਰਹਿ ਗਈ ਆਪਣੀ ਦੋ ਕਬੂਤਰ, ਠੀਕ ਹੈ ਨਾ, ਇੱਕ ਜੋੜੀ ਤੇ ਇੱਕ ਕਬੂਤਰ ਆ, ਦੋ, ਇੱਕ ਕਬੂਤਰ ਤੇ ਇੱਕ ਬੱਚਾ, ਠੀਕ ਹੈ। ਤੇ ਇੱਕ ਜੋੜੀ ਆਹ ਹੈ ਬਈ, ਆ ਟੀਰੀ ਕਬੂਤਰੀ ਹੈ, ਠੀਕ ਹੈ, ਟੀਰ ਪਾਉਂਦੀ ਹੈ ਇਹ ਖੱਟਾ, ਠੀਕ ਹੈ। ਤੇ ਆਹ ਕਮੜਲਾ ਕਬੂਤਰ ਹੈ, ਠੀਕ ਹੈ। ਤੇ ਹੁਣ ਤੁਹਾਨੂੰ ਪਹਿਲਾਂ ਮੈਂ ਦਿਖਾਉਣਾ ਟੀਰੀ ਪਰ ਸਾਰਾ, ਠੀਕ ਹੈ। ਆਹ ਇਹਦੇ ਪੰਜੇ ਨੇ, ਪੈਰ 'ਚ ਇਹਦੇ ਠੱਲ ਪਾਈ ਹੋਈ ਹੈ, ਠੱਲ ਆਪਾਂ ਕੱਢਾਂਗੇ ਬਾਈ, ਕਿਉਂ ਠੱਲ ਆਪਣੀ ਨਹੀਂ ਹੈਗੀ, ਇਹ ਕਿਸੇ ਦੀ ਪਾਈ ਹੋਈ ਹੈ, ਠੀਕ ਹੈ। ਤੇ ਆਹ ਕਮਾੜਲਾ, ਹੁਣ ਕਮਾੜਲਾ ਜਮਾ ਓਕੇ ਦੀ ਰਿਪੋਰਟ ਆ, ਖੱਟੀ ਕਾਲੀ ਦਾ ਕਮਾੜਲਾ ਬਾਈ, ਠੀਕ ਹੈ। ਬਾਕੀ ਬਾਇਓਗ੍ਰਾਫੀ ਇਹਦੀ ਮੈਂ ਤੁਹਾਨੂੰ ਜਦੋਂ ਬੰਦਾ ਮੈਨੂੰ ਇੰਸਟਾਗ੍ਰਾਮ 'ਤੇ, ਇੰਸਟਾਗ੍ਰਾਮ ਹੈਗੀ ਆਪਣੀ ਮਰ ਜਾਣਾ ਗਿੱਲ, ਠੀਕ ਹੈ, ਉਹ 'ਤੇ ਆਪਣੇ ਨਾਲ ਗੱਲਬਾਤ ਕਰੂਗਾ, ਆਪ ਹੀ ਸਮਝਾ ਦੂੰਗਾ ਵੀ ਕੀ ਗੱਲਬਾਤ ਹੈ, ਕਿਹੜਿਆਂ 'ਚੋਂ ਹੈ, ਕੀ ਇਹਦਾ ਪ੍ਰੋਸੀਜਰ ਹੈ, ਕਿੱਥੇ ਬਾਜੀ ਜਿੱਤਿਆ, ਠੀਕ ਹੈ, ਉਹ ਸਾਰਾ ਮੈਂ ਤੁਹਾਨੂੰ ਆਪ ਹੀ ਦੱਸ ਦੂੰਗਾ, ਠੀਕ ਹੈ। ਤੇ ਪਰ ਤੁਹਾਨੂੰ ਰੇਟ ਦੱਸ ਦਿੰਦਾ ਵੀਰੇ, ਦੋ ਹਜ਼ਾਰ ਰੁਪਈਆ ਜੋੜੀ ਦਾ ਰੇਟ ਆ, ਸਿਰਫ ਹੀ ਦੋ ਹਜ਼ਾਰ ਰੁਪਈਆ ਜੋੜੀ ਦਾ, ਜਿਹੜੀ ਮਰਜ਼ੀ ਲੈ ਲਓ ਇਹਨਾਂ 'ਚ ਜੋੜੀ, ਠੀਕ ਹੈ। ਦੋ ਹਜ਼ਾਰ ਤੋਂ ਪੱਚੀ ਸੌ, ਸੌਰੀ ਸੌਰੀ ਪੱਚੀ ਸੌ, ਸੌਰੀ ਗਲਤੀ ਹੋ ਗਈ, ਬੱਚੇ ਦਾ ਰੇਟ ਦੱਸਦਾ ਸੀਗਾ। ਦੋਹੇ ਜਿਹੜੇ ਬੱਚੇ ਇਹਨਾਂ ਦੋ ਹਜ਼ਾਰ ਰੇਟ ਹੈ, ਪੱਚੀ ਸੌ ਰੁਪਈਆ, ਬਾਕੀ ਕਰ ਲੈ ਕੋਈ ਨਾ, ਮਾਣ ਤਾਨ ਥੋੜ੍ਹਾ ਕਰ ਦਾਂਗੇ, ਐਡੀ ਗੱਲ ਨਹੀਂ ਹੈਗੀ, ਠੀਕ ਹੈ। ਪੱਚੀ ਸੌ ਰੁਪਈਆ ਜੋੜੀ ਆ, ਠੀਕ ਹੈ, ਤੇ ਵਿੱਚੋਂ ਮਾਣ ਤਾਨ ਜ਼ਰੂਰ ਕਰ ਦਾਂਗੇ, ਠੀਕ ਹੈ। ਚੱਲ ਯਾਰ ਤੁਸੀਂ ਵੀ ਕੀ ਯਾਦ ਰੱਖੋ, ਦੋ ਹਜ਼ਾਰ ਰੁਪਈਆ ਜੋੜੀ ਹੀ ਚੱਲਣ ਦਿਓ, ਠੀਕ ਹੈ।
ਆਹ ਬੱਚਾ ਬਈ, ਆਹ ਵੀ ਕਬੂਤਰੀ ਬਣੂਗਾ, ਖੱਟੀਆਂ ਅੱਖਾਂ ਦਾ, ਠੀਕ ਹੈ, ਪੂਰਾ ਸੋਹਣਾ ਉੱਡਦਾ, ਠੀਕ ਹੈ, ਚਾਰ ਪੰਜ ਘੰਟੇ ਘਰੇ ਉੱਡਦਾ, ਠੀਕ ਹੈ। ਤੇ ਇੱਕ ਆਹ ਬੱਚਾ ਇਹ ਬਈ ਜਿਹੜਾ ਆਪਣਾ ਗੋਲਾ ਕਾਲਾ ਹਨਾ, ਸਹਾਰਨੇ ਦੂਸਰ ਚ ਉੱਡਿਆ ਸੀਗਾ, ਠੀਕ ਹੈ, ਤੇ ਉਹਦੇ ਨਾਲ ਬਵੰਜਾ ਸੌ ਵਾਲੀ ਜਿਹੜੀ ਕਬੂਤਰੀ ਲੱਗੀ ਹੋਈ ਹੈ ਉਹਦਾ ਬੱਚਾ ਇਹ, ਠੀਕ ਹੈ। ਤੇ ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ। ਆਹ ਬੱਚਾ ਬਈ ਉਹੀ ਰੱਤਿਆਂ ਦਾ, ਠੀਕ ਹੈ, ਜਿਹੜੇ ਮੈਂ ਰੱਤੇ ਤੁਹਾਨੂੰ ਦਿਖਾਏ ਨੇ ਪਹਿਲਾਂ, ਟੀਰੀ ਕਬੂਤਰੀ ਦਿਖਾਈ ਆ ਕਮਾ ਲਾਲ ਡੱਬੀ ਹੈ ਨਾ, ਤੇ ਰੱਤਾ ਕਬੂਤਰ ਦਿਖਾਇਆ ਉਹਦਾ ਹੈ, ਠੀਕ ਹੈ। ਤੇ ਬਈ ਤਿੰਨ ਹਜ਼ਾਰ ਰੁਪਏ ਦਾ ਰੇਟ ਹੈ, ਠੀਕ ਹੈ, ਦੋ ਢਾਈ ਦੋ ਢਾਈ ਦਾ ਘਰੇ ਟਾਈਮ ਕਰਦਾ, ਜਦੋਂ ਮਰਜ਼ੀ ਆ ਕੇ ਡਾ ਕੇ ਲੈ ਜਿਓ, ਠੀਕ ਹੈ, ਜਿਹਨੇ ਐਂ ਡਾ ਕੇ ਲੈ ਜਾਣਾ, ਬਾਕੀ ਜਿਹਨੂੰ ਹੈਗਾ ਆਪਣੇ ਤੇ ਯਕੀਨ ਉਹ ਐਂ ਲਿਜਾ ਸਕਦਾ, ਠੀਕ ਹੈ। ਸੋ ਲਵ you ਹੈ। ਤੇ ਇਹ ਆਫਰ ਬਈ ਉਦੋਂ ਤੱਕ ਹੀ ਹੈ ਜਦੋਂ ਤੱਕ, ਠੀਕ ਹੈ, ਜਿਵੇਂ ਹੁਣ ਆਪਾਂ ਐ ਹਿਸਾਬ ਲਾ ਲਓ ਅੱਜ ਵੀਡੀਓ ਬਣਾਈ ਹੈ, ਕੱਲ੍ਹ ਨੂੰ ਅਪਲੋਡ ਕਰਤੀ, ਮਤਲਬ ਅੱਜ ਵਾਰ ਹੈਗਾ ਕੀ ਵਾਰ ਆ ਮੈਂ ਅੱਜ, ਹੈਂ ਐਤਵਾਰ ਹੈ, ਸੋਮਵਾਰ ਨੂੰ ਵੀਡੀਓ ਪਏਗੀ, ਠੀਕ ਹੈ, ਸੋਮਵਾਰ ਨੂੰ ਜਾਂ ਅੱਜ ਐਤਵਾਰ ਹੈ, ਅੱਜ ਸ਼ਾਮ ਨੂੰ ਵੀਡੀਓ ਪਏਗੀ, ਸੋਮਵਾਰ ਤੇ ਮੰਗਲਵਾਰ ਸ਼ਾਮ ਤੱਕ ਹੈ ਜਿਹੜਾ ਬੰਦਾ ਆਪਣੇ ਆਪ ਕਰ ਲੂਗਾ ਇੰਸਟਾ I D ਤੇ marjanagill ਤੇ, ਠੀਕ ਹੈ, ਤੇ ਆਪਾਂ ਨੂੰ ਵੀਰੇ ਚਾਹੇ ਪੰਜ ਸੌ ਹੀ ਪਾ ਦਿਓ, ਠੀਕ ਹੈ, ਪੰਜ ਪੰਜ ਸੌ ਕਰਕੇ ਪਾ ਦਿਓ, ਠੀਕ ਹੈ। ਆਪਣੀਆਂ ਜੋੜੀਆਂ ਹੋ ਗਈਆਂ ਵੀਰੇ ਸੱਤ ਅੱਠ ਜੋੜੀਆਂ ਨੇ, ਠੀਕ ਹੈ, ਤੇ ਦੋ ਆਪਣੇ ਤਿੰਨ ਆਪਣੇ ਉਹ ਨੇਗੇ, ਮਤਲਬ ਸਿੰਗਲ ਨੇਗੇ, ਠੀਕ ਹੈ। ਜਿਹੜੀ ਜਿਹੜੀ ਜੋੜੀ ਦੀ ਲੋੜ ਆ ਉਹ ਜੋੜੀ ਦੀਆਂ ਮੈਨੂੰ ਫੋਟੋਆਂ ਪਾ ਕੇ ਨਾਲ ਬਈ ਆਪਾਂ ਨੂੰ ਪੈਸੇ ਪੰਜ ਪੰਜ ਸੌ ਚਾਹੇ ਪੰਜ ਸੌ ਚਾਹੇ ਹਜ਼ਾਰ ਕਰਿਓ, ਠੀਕ ਹੈ, ਆਪਾਂ ਨੂੰ ਸੈਂਡ ਕਰ ਦਿਓ ਤੇ ਨਾਲ ਦੀ ਨਾਲ ਮਿਲ ਜਾਣਗੇ ਵੀਰੇ। ਇਸੇ ਕਰਕੇ ਦੋ ਹਜ਼ਾਰ ਰੁਪਇਆ ਜੋੜੀ ਰੇਟ ਰੱਖਿਆ ਪਹਿਲੀ ਵਾਰ ਆਪਾਂ ਬਾਈ, ਸਿਰਫ ਤੁਹਾਡੇ ਭਰਾਵਾਂ ਕਰਕੇ। ਤੇ ਮੇਰੀ ਮਜਬੂਰੀ ਕੀ ਹੈ ਹੁਣ ਤੁਸੀਂ ਆਪ ਦੇਖ ਲਓ ਬਾਈ, ਦੁੱਖ ਤਾਂ ਬਹੁਤ ਹੁੰਦਾ, ਠੀਕ ਆ। ਆਹ ਖੁੱਡਾ ਗਿਆ ਬਾਈ, ਠੀਕ ਹੈ, ਇਹ ਵੀ ਢਾਉਣਾ ਪੈ ਗਿਆ, ਆਹ ਖੁੱਡੇ 'ਚ ਹੀ ਰਹਿ ਗਏ ਸਾਰੇ, ਠੀਕ ਹੈ। ਆਹ ਉਰੇ ਸੀਗੇ ਲੱਕੜ ਲੁੱਕੜ ਵਾਲੇ ਖੁੱਡੇ ਬਈ, ਠੀਕ ਹੈ, ਉਹ ਖਾਲੀ ਹੋ ਗਏ, ਠੀਕ ਹੈ। ਆਹ ਇਹਦੇ 'ਚ ਆਹ ਬਿਮਾਰ ਹੋ ਰਿਹਾ ਬਸ, ਠੀਕ ਹੈ। ਆਪਣੇ ਬਹੁਤ ਕਬੂਤਰ ਮਰ ਗਏ ਬਾਈ, ਮੂਡ ਜਿਹਾ ਹੀ ਅੱਕ ਗਿਆ, ਐ ਨਹੀਂ ਪਤਾ ਮੈਂ ਸਾਰੀ ਸੇਲ ਕਰਦਾ ਇਹ ਤੋਂ ਬਾਅਦ ਵਾਲੇ ਵੀ, ਠੀਕ ਹੈ, ਵੀ ਨਾ ਹੀ ਰੱਖੀ ਆਪਾਂ ਸ਼ੌਂਕ ਖਤਮ ਹੀ ਕਰ ਦਈਏ, ਠੀਕ ਹੈ। ਸੋ ਇਹਦੇ ਕਰਕੇ ਭਰਾਵਾ ਲਾਸਟ ਵਾਰੀ ਕਹੀ ਹੈ ਨਾ, ਠੀਕ ਹੈ, ਵੀ ਦੋ ਦਿਨਾਂ ਦੀ ਆਫਰ ਹੈ, ਠੀਕ ਹੈ। ਹਾਂ, ਜਿਹੜਾ ਬੰਦਾ ਇਕੱਠੇ ਸਾਰੇ ਕਬੂਤਰ ਲੈ ਲੂਗਾ, ਠੀਕ ਹੈ, ਉਹਨੂੰ ਨਾ ਸਪੈਸ਼ਲ ਵਧੀਆ ਗਿਫਟ ਦਿੱਤੇ ਜਾਣਗੇ, ਪੂਰੇ ਟੋਪੀ ਵਾਲੇ ਕਿੱਲ, ਠੀਕ ਹੈ। ਦੋ ਜਾਂ ਚਾਰ ਜਾਂ ਤਿੰਨ ਜੀਵ ਜਿੰਨੇ ਵੀ ਹੋਏ ਮੇਰੇ ਕੋਲੇ ਹਨ, ਉਨੇ ਬੱਚੇ ਉਹਨੂੰ ਗਿਫਟ ਨਾਲ ਦਿੱਤੇ ਜਾਣਗੇ, ਠੀਕ ਹੈ। ਤੇ ਵੱਧ ਤੋਂ ਵੱਧ ਛੇਤੀ ਡੀ ਐਮ ਕਰ ਲਿਓ ਵੀਡੀਓ ਪੈਣ ਸਰ ਭਰਾ ਬਣ ਕੇ, ਬਾਅਦ 'ਚ ਨਾ ਕਹਿ ਵੀ ਮੈਂ ਰਹਿ ਗਿਆ ਬਈ, ਮੈਂ ਆਹ ਜੋੜੀ ਲੈਣੀ ਸੀ, ਮੈਂ ਆਹ ਜੋੜੀ ਲੈਣੀ ਸੀ, ਹਨਾ। ਸਾਰਿਆਂ ਦੀ ਬਾਈ ਪ੍ਰੋਪਰ ਬੱਚੇ ਉੱਡਦੇ ਨੇ, ਜਿਹਦੇ ਨਾਲ ਉੱਡੇ ਵਾਪਸੀ ਆ ਬਈ, ਠੀਕ ਹੈ। ਕਹੀ ਆ ਨਾ, ਜਿਹੜਾ ਜਿਹੜਾ ਬੰਦਾ ਮੈਥੋਂ ਜੋੜੀਆਂ ਲਈ ਚੱਲੂਗਾ। ਤੇ ਹੁਣ ਆਪਾਂ ਵੀ ਆ ਦੂਜਿਆਂ ਵਾਂਗੂ, ਠੀਕ ਹੈ, ਜਿਹੜੇ ਹੈਗੇ ਨੇ, ਠੀਕ ਹੈ, ਲਾਦਰੂ ਸਾਰਿਆਂ ਨੂੰ ਐ ਹੁੰਦਾ ਵੀ ਗਿੱਲ ਵੀਡੀਓ ਨਹੀਂ ਪਾਉਂਦਾ, ਨਾ ਲੈ ਕੇ ਜਿਹੜਾ ਬੰਦਾ ਆਪਣੇ ਤੋਂ ਕਬੂਤਰ ਖਰੀਦਿਆ ਕਰੂ ਬਾਈ, ਇੰਸਟਾ 'ਤੇ ਉਹਦੀ ਵੀਡੀਓ ਆਇਆ ਕਰੂ ਵੀ ਬਾਈ, ਫੋਟੋ ਭੇਜ ਦਿਆ ਕਰੋ ਵੀ ਆਹ ਬੰਦੇ ਨੇ ਆਪਣੇ ਤੋਂ ਆ ਇੰਨੇ ਕਬੂਤਰ ਬਾਈ ਖਰੀਦੇ ਨੇ, ਠੀਕ ਹੈ। ਤੇ ਆਹ ਆਪਾਂ ਰਿਜ਼ਲਟ ਦੱਸਿਆ, ਠੀਕ ਹੈ। ਆਹ ਆਪਾਂ ਇਹਨੂੰ ਆਪਾਂ ਕਿਹਾ ਹੈਗਾ ਵੀ ਭਾਈ ਆਪਣੇ ਕਬੂਤਰ ਚੰਗੇ ਉੱਡਣਗੇ, ਆਹ ਗਾਰੰਟੀ ਦਿੱਤੀ ਹੈ ਸਾਰਾ ਕੁਛ, ਠੀਕ ਹੈ। ਵੀ ਕੱਲ੍ਹ ਨੂੰ ਕੋਈ ਇਹ ਨਾ ਕਹਿ ਸਕੇ ਯਾਰ ਵੀ ਹਾਂ ਗਿੱਲ ਨੇ ਧੋਖਾਧੜੀ ਕੀਤੀ ਹੈ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਸ ਹੁਣ।